ਸਾਰਿਆਂ ਨੂੰ welcome ਆ ਤੁਹਾਡਾ ਅੱਜ ਇੱਕ ਨਵੀਂ ਵੀਡੀਓ 'ਚ। ਇਸ ਵੀਡੀਓ 'ਚ ਗੱਲ ਕਰਾਂਗੇ ਜਿਹੜਾ ਰੋਮਾਨੀਆ ਦੇ ਵਿੱਚ ਡਰੋਨ ਦਾ ਅਟੈਕ ਹੋਇਆ ਵਾ ਉਸ ਬਾਰੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਜਦੋਂ ਕੋਈ ਇਦਾਂ ਦੀ ਨਿਊਜ਼ ਨਿਕਲਦੀ ਆ ਨਾ, ਤੇ ਸਪੈਸ਼ਲੀ ਆਪਣੇ ਜਿਹੜੇ ਕੰਟਰੀ ਆ, ਉਹਨਾਂ ਜਿਨ੍ਹਾਂ ਕੰਟਰੀ ਜਾਂ ਜਿਨ੍ਹਾਂ ਨੇ ਅਪਲਾਈ ਕੀਤਾ ਹੁਣ, ਫਿਰ ਉੱਥੇ ਹਫੜਾ ਦਫੜੀ ਮਚ ਜਾਂਦੀ ਆ ਵੀ ਪਤਾ ਨਹੀਂ ਕੀ ਹੋ ਗਿਆ ਉੱਥੇ ਜਾਂ ਕੀ ਨਿਊਜ਼ ਆ, ਕਿਸੇ ਨੂੰ ਕਰੈਕਟ ਨਹੀਂ ਪਤਾ ਹੁੰਦਾ, ਹਨਾ। ਤੇ ਉਹਦੇ ਵਿੱਚ ਲੋਕ ਸਮਝ ਲੱਗ ਜਾਂਦੇ ਵੀ ਪਤਾ ਨਹੀਂ ਹੁਣ ਵੀਜ਼ੇ ਸਾਡੇ ਲੱਗਣੇ ਕਿ ਨਹੀਂ, ਅਸੀਂ ਜਾਣਾ ਕਿ ਨਹੀਂ, ਇਹੋ ਜਿਹਾ ਉਹ ਸਾਰਾ ਆਪਾਂ ਉਹ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹਦੇ 'ਚ ਵੀਡੀਓ 'ਚ। ਸਭ ਤੋਂ ਪਹਿਲਾਂ ਪੋਲੈਂਡ ਦੇ ਵਿੱਚ ਜਿਹੜਾ ਵਾ ਇਹਨਾਂ ਨੇ ਜਿਹੜਾ ਵਾ 19 ਡਰੋਨ ਜਿਹੜੇ ਐਂਟਰ ਹੋਏ ਸੀਗੇ ਜਿਹੜੇ ਰਸ਼ੀਆ ਵੱਲੋਂ, ਤੇ ਉਹਦੇ ਕਰਕੇ ਫਿਰ ਜਿਹੜਾ ਵਾ ਕਾਫੀ ਉੱਧਰ ਹਫੜਾ ਦਫੜੀ ਮਚ ਗਈ ਸੀਗੀ। ਇਹਨਾਂ ਨੇ ਜਿਹੜੇ ਆਪਣੇ ਆ ਜੈਟ ਵਗੈਰਾ ਭੇਜ ਦਿੱਤੇ, ਆਰਮੀ ਵਗੈਰਾ ਜਿਹੜੀ ਆ ਬਾਰਡਰ ਤੇ ਲਾਤੀ। ਜਿਹੜਾ ਉਹ ਬਾਰਡਰ ਸੀਗਾ, ਤਕਰੀਬਨ 40,000 ਜਿਹੜੀ ਆ ਬੰਦਾ ਜਿਹੜਾ ਆਰਮੀ ਉਹਨਾਂ ਨੇ ਉੱਧਰ ਨੂੰ ਭੇਜ ਦਿੱਤੀ। ਉਹ ਹੋ ਗਿਆ। ਉਹਦੇ ਤੋਂ ਬਾਅਦ 'ਚ ਫਿਰ ਕੱਲ੍ਹ ਜਿਹੜੀ ਇੱਕ ਨਿਊਜ਼ ਆਈ ਸੀ, ਕੱਲ੍ਹ ਦੀ ਨਿਊਜ਼ ਦੇ ਵਿੱਚ ਇਹ ਸੀਗਾ ਕਿ ਇੱਕ ਡਰੋਨ ਜਿਹੜਾ ਵਾ ਉਹ ਐਂਟਰ ਹੋਇਆ ਰੋਮਾਨੀਆ ਦੇ ਵਿੱਚ। ਜਿਹੜਾ ਉਹ ਇੱਥੇ ਨਾ ਰੋਮਾਨੀਆ ਦੇ ਜਿਹੜੇ ਬਾਰਡਰ ਲਾਈਨ ਆ, ਜਿਹੜੀ ਯੂਕਰੇਨ ਵਾਲੀ ਬਾਰਡਰ ਲਾਈਨ ਆ, ਉਹਦੇ ਨਾਲ ਇੱਕ ਦਰਿਆ ਲੰਘਦਾ ਵਾ, ਜਿਹੜਾ ਕਿ ਦੋਨੋਂ ਵਰਗਾ ਹੀ ਦਰਿਆ ਵਾ, ਜਿਹੜਾ ਇੱਧਰੋਂ ਪਿੱਛੋਂ ਯੂਕਰੇਨ ਤੋਂ ਨਾਲ ਨਾਲ ਰੋਮਾਨੀਆ ਦੇ ਨਾਲ ਨਾਲ ਲੱਗਦਾ ਆਉਂਦਾ ਵਾ, ਇਹ ਮੋਲਦੋਵਾ ਤੋਂ ਲੰਘਦਾ ਹੋਇਆ ਇੱਧਰ ਨੂੰ ਆ ਕੇ ਬਲੈਕ ਸੀ ਦੇ ਵਿੱਚ ਜਿਹੜਾ ਡਿੱਗ ਜਾਂਦਾ ਵਾ। ਉਹਦੇ ਬਿਲਕੁਲ ਕਾਰਨਰ ਤੇ ਇੱਕ ਪਿੰਡ ਆ, ਚੇਲੇ ਕਹਿੰਦੇ ਆ ਉਹਨੂੰ, ਬਹੁਤਿਆਂ ਨੂੰ ਪਤਾ ਹੋਊਗਾ। ਗਿਲਾਟੀ ਇੱਕ ਸ਼ਹਿਰ ਪੈਂਦਾ ਵਾ, ਬਹੁਤ ਫੇਮਸ ਆ, ਆਪਣੇ ਬਹੁਤ ਇੰਡੀਅਨ ਵਰਕਰ ਉੱਧਰ ਕੰਮ ਕਰਦੇ ਆ। ਫਿਰ ਉਹ ਤੋਂ ਇਲਾਵਾ ਬਰੇਲਾ, ਤੁਲਚਾ, ਤੁਲਚਾ ਇੱਕ ਸ਼ਹਿਰ ਦਾ ਨਾਮ ਆ, ਇਹ ਹੋ ਗਿਆ। ਫਿਰ ਇਹਦੀ ਜਿਹੜੀ ਕਾਰਨਰ ਆ, ਜਿਹੜੀ ਨੁੱਕਰ ਆ, ਉਸ ਨੁੱਕਰ ਦੇ ਵਿੱਚ ਜਿਹੜਾ ਵਾ ਇਹ ਪਿੰਡ ਆ ਜਿੱਥੇ ਇਹ ਡਰੋਨ ਪਾਇਆ ਗਿਆ। ਤੇ ਦੂਸਰੇ ਪਾਸੇ ਕੌਂਸਟੈਂਸ ਆ, ਜਿਹੜੇ ਕਿ ਬੀਚ ਆ ਜਿਹੜਾ ਬਹੁਤ ਮਸ਼ਹੂਰ ਆ ਰੋਮਾਨੀਆ ਦਾ, ਜਿੱਥੇ ਬਹੁਤ ਸਾਰੇ ਜਿਹੜੇ ਰੋਮਾਨੀ ਜਾਂ ਲੋਕ ਜਾਂਦੇ ਆ ਘੁੰਮਣ ਨੂੰ, ਉਹ ਬੀਚ ਹੋ ਗਿਆ ਤੇ ਉੱਧਰ ਨੂੰ ਹੋ ਗਿਆ। ਇਹ ਉਹਦੀ ਬਿਲਕੁਲ ਨੁੱਕਰ 'ਚ ਆ। ਤੇ ਪਰਲੀ ਸਾਈਡ ਜਿਹੜਾ ਵਾ ਯੂਕਰੇਨ ਪੈਂਦਾ ਵਾ, ਉੱਧਰ ਤਕਰੀਬਨ ਇਹਨਾਂ ਦਾ ਜਿਹੜਾ ਵਾ ਕੰਟਰੋਲ ਹੈਗਾ ਵਾ ਰਸ਼ੀਆ ਦਾ, ਉੱਧਰ ਨੂੰ ਓਦੇਸਾ ਵਾਲੀ ਸਾਈਡ ਨੂੰ ਉੱਧਰ ਕੰਟਰੋਲ ਹੈਗਾ ਵਾ। ਹਰਕਤਾਂ ਉੱਧਰ ਹੁੰਦੀਆਂ ਰਹਿੰਦੀਆਂ, ਜ਼ਿਆਦਾਤਰ ਹਰਕਤਾਂ ਇੱਧਰ ਨੂੰ ਹੁੰਦੀਆਂ ਵਾ, ਲਵੀਵ ਕੀਵ ਵਾਲੀ ਸਾਈਡ ਨੂੰ, ਉਹ ਸਾਈਡ ਨੂੰ, ਬਟ ਇੱਧਰ ਵੀ ਵਿੱਚ ਵਿਚਾਲੇ ਹੁੰਦੀਆਂ ਰਹਿੰਦੀਆਂ। ਉਹ ਡਰੋਨ ਜਿਹੜਾ ਵਾ ਉੱਧਰੋਂ ਐਂਟਰ ਹੋਇਆ ਸੀ। ਐਂਟਰ ਹੋਣ ਤੋਂ ਬਾਅਦ 'ਚ ਨਾਲ ਹੀ ਇਹਨਾਂ ਨੇ ਜਿਹੜੇ ਆਪਣੇ ਜੋ ਵੀ ਡਿਫੈਂਸ ਸਿਸਟਮ ਸਾਰਾ ਕੁਛ ਇਹਨਾਂ ਨੇ ਐਕਟੀਵੇਟ ਕਰਤਾ, ਆਰਮੀ ਵਗੈਰਾ ਉੱਧਰ ਪਹੁੰਚ ਗਈ, ਜਿਹੜੇ ਇਹਨਾਂ ਦੇ ਏਅਰਕ੍ਰਾਫਟ ਆ, ਜੋ ਵੀ ਕਰ ਸਕਦੇ ਸੀ ਇਹਨਾਂ ਨੇ ਕਰ ਦਿੱਤਾ, ਮਤਲਬ ਕੰਟਰੋਲ ਕਰਨ ਵਾਸਤੇ। ਤੇ ਨਾਲ ਹੀ ਫਿਰ ਇਹਨਾਂ ਨੇ ਵਾਰਨਿੰਗ ਦੇ ਦਿੱਤੀ ਰਸ਼ੀਆ ਨੂੰ ਕਿ ਜੇ ਤੁਹਾਡੇ ਹੁਣ ਡਰੋਨ ਐਂਟਰ ਹੋਣਗੇ ਤਾਂ ਅਸੀਂ ਤੁਹਾਡੇ ਤੇ ਕਾਰਵਾਈ ਕਰਾਂਗੇ, ਜੋ ਵੀ ਇਹ ਕਰ ਸਕਦੇ ਆ ਨਾ, ਇਹ ਉਹ ਕਰਨਗੇ, ਜਿਹੜੇ ਵੀ ਰੂਲ ਦੇ ਹਿਸਾਬ ਦੇ ਨਾਲ। ਫਿਰ ਜਿਹੜੀ ਐਮਬੈਸੀ ਆ ਨਾ ਰਸ਼ੀਆ ਦੀ ਰੋਮਾਨੀਆ ਦੇ ਵਿੱਚ, ਬੁਕਾਰੈਸਟ ਵਿੱਚ, ਅੰਬੈਸਡਰ ਦਾ ਇੱਕ ਜਿਹੜਾ ਵਾ ਸਟੇਟਮੈਂਟ ਆਉਂਦੀ ਆ ਕਿ ਅਸੀਂ ਇਹੋ ਜਿਹਾ ਫਿਲਹਾਲ ਕੁਛ ਨਹੀਂ ਕੀਤਾ, ਨਾ ਹੀ ਸਾਡੇ ਡਰੋਨ ਆ, ਜਿੱਦਾਂ ਕਿ ਪਹਿਲਾਂ ਮੁੱਕਰ ਗਏ ਸੀਗੇ ਪੋਲੈਂਡ ਵਾਰੀ ਕਿ ਨਾ ਹੀ ਸਾਡੇ ਡਰੋਨ ਆ ਤੇ ਨਾ ਹੀ ਇੱਦਾਂ ਦਾ ਅਸੀਂ ਕੁਛ ਕੀਤਾ ਵਾ।
ਤੇ ਪਤਾ ਨਹੀਂ ਇਹ ਕਿਹਦੇ ਡਰੋਨ ਆ ਜਾਂ ਕਿੱਦਾਂ ਵਾ। ਜਦ ਕਿ ਜਦੋਂ ਡਰੋਨਾਂ ਦੀ ਗੱਲ ਹੋਈ, ਉਹ ਮੇਡ ਇਨ ਤੁਰਕੀ ਆ, ਤੁਰਕੀ ਤੋਂ ਬਣੇ ਆ, ਜਿਹੜੇ ਕਿ ਤੁਰਕੀ ਨੇ ਇਹਨਾਂ ਨੂੰ ਰਸ਼ੀਆ ਨੂੰ ਵੇਚੇ ਸੀਗੇ ਤੇ ਉਹ ਜਿਹੜੇ ਡਰੋਨ ਆ ਚੱਲੇ ਆ, ਉਹ ਡਰੋਨ ਇੱਧਰ ਆਏ ਆ। ਪੋਲੈਂਡ ਵਾਲੇ ਵੀ ਉਹੀ ਆ ਤੇ Romania ਵਾਲੇ ਵੀ ਉਹੀ ਆ ਤਕਰੀਬਨ। ਸੋ ਇਸ ਕਰਕੇ ਕਾਫੀ ਜਿਹੜਾ ਵਾ ਮਾਹੌਲ ਹੋ ਗਿਆ ਗਰਮ ਬਾਰਡਰ ਲਾਈਨ ਦੇ ਉੱਤੇ। ਹੁਣ ਗੱਲ ਕਰ ਲੈਂਦੇ ਕਿ ਇਸ ਮਾਹੌਲ ਦੇ ਵਿੱਚ ਹੁਣ ਅੱਗੇ ਕੀ ਹੋਊਗਾ ਜਾਂ ਕੀ ਫਰਕ ਪਿਆ। ਜਿੱਦਾਂ ਦੀ ਲਾਈਫ ਪਹਿਲੋਂ ਚੱਲਦੀ ਸੀਗੀ, ਕੰਮਕਾਰ ਜੋ ਸਾਰਾ ਕੁਝ ਪਹਿਲੋਂ ਚੱਲਦਾ ਸੀਗਾ, ਸੇਮ ਹੀ ਉੱਦਾਂ ਦਾ ਚੱਲਣ ਡਿਆ ਵਾ। ਇੱਦਾਂ ਦਾ ਕੁਛ ਨਹੀਂ ਹੋਇਆ। ਜਿਹੜੀਆਂ ਏਜੰਸੀਆਂ ਵਾ, ਜਿਹੜੀਆਂ ਇੱਥੇ ਜਿਹੜੀ ਕੰਟਰੀਆਂ ਵਾ, ਜੋ ਵੀ ਇਹਨਾਂ ਦੇ ਸਿਸਟਮ, ਉਹ ਸਾਰੇ ਹਾਈ ਅਲਰਟ 'ਤੇ ਆ, ਠੀਕ ਆ। ਬਟ ਨਾ ਤਾਂ ਫਲਾਈਟਾਂ ਕੋਈ ਬੰਦ ਹੋਈਆਂ ਵਾ ਆਉਣ ਜਾਣ ਵਾਲੀਆਂ, ਨਾ ਕੋਈ ਕੰਮਕਾਰ ਦੇ ਵਿੱਚ ਕੋਈ ਰੁਕਾਵਟ ਆ। ਫਿਊਚਰ ਦੇ ਵਿੱਚ ਕੁਛ ਹੋਵੇ, ਕੁਛ ਵੱਡਾ ਹੋਵੇ ਜਾਂ ਕੁਛ ਹੋਵੇ, ਉਹਦੇ ਬਾਰੇ ਆਪਾਂ ਕਹਿ ਨਹੀਂ ਸਕਦੇ। ਜੇ ਕੋਈ ਇਹੋ ਜਿਹੀ ਗੱਲ ਹੋਈ ਤਾਂ ਆਪਾਂ ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰ ਦਿਆਂਗੇ। ਫਿਲਹਾਲ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ, ਸਾਰਾ ਕੁਛ ਵਧੀਆ ਚੱਲਦਾ ਪਿਆ ਵਾ। ਤਾਂ ਤੁਹਾਨੂੰ ਦੱਸਣਾ, ਕਿਉਂਕਿ ਮੈਨੂੰ ਇਹ ਹੁੰਦਾ ਕਿ ਕੋਈ ਵੀ ਨਿਊਜ਼ ਇੱਥੇ ਆ ਕਿਸੇ ਵੀ ਤਰ੍ਹਾਂ ਦੀ, ਮੈਂ ਇੱਥੇ ਰਹਿੰਦਾ ਵਾਂ ਤੇ ਉਹ ਮੈਂ ਸ਼ੇਅਰ ਕਰ ਦਿੰਦਾ ਵਾਂ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਸਕੇ। ਬਟ ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਡਰ ਜਾਓ ਜਾਂ ਕਿੱਦਾਂ ਇੱਦਾਂ, ਮਤਲਬ ਇਹੋ ਜਿਹਾ ਮੇਰਾ ਕੁਛ ਨਹੀਂ ਸੀਗਾ। ਜਸਟ ਜਾਣਕਾਰੀ ਮੈਂ ਤੁਹਾਨੂੰ ਦੇ ਰਿਹਾ ਕਿ ਆਹ ਸਿਸਟਮ ਹੋਇਆ ਵਾ ਇੱਥੇ, ਕਿਉਂਕਿ ਤੁਹਾਨੂੰ ਪਤਾ ਹੋਵੇ ਵੀ ਪੋਲੈਂਡ ਦੇ ਵਿੱਚ ਹੋਇਆ ਸੀ, ਪੋਲੈਂਡ ਦਾ ਸਾਰਿਆਂ ਨੂੰ ਪਤਾ ਲੱਗ ਗਿਆ ਸੀ। ਹੁਣ Romania ਦੇ ਵਿੱਚ ਇਹ ਹੋਇਆ ਵਾ, Romania ਦੇ ਜਿਹੜੇ ਵੀ ਲੋਕਾਂ ਨੇ ਅਪਲਾਈ ਕੀਤਾ ਜਾਂ ਜਿਹੜੇ ਇੱਥੇ ਕੰਮ ਕਰਦੇ ਆ ਜਾਂ ਜੋ ਵੀ ਆ, ਉਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਸੋ ਇਸ ਕਰਕੇ ਮੈਂ ਇਹ ਚੀਜ਼ ਜਿਹੜੀ ਆ ਸ਼ੇਅਰ ਕੀਤੀ ਆ ਸਾਰਿਆਂ ਨਾਲ ਕਿ ਆਹ ਜਿਹੜੀ ਚੀਜ਼ ਇੱਥੇ ਹੋਈ ਆ, ਜਾਂ ਫਿਊਚਰ ਦੇ ਵਿੱਚ ਜੋ ਵੀ ਕੁਛ ਹੁੰਦਾ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਇਹ ਸੀਗੀ ਇੱਕ ਛੋਟੀ ਜਿਹੀ ਜਾਣਕਾਰੀ, ਬਟ ਕੰਮਕਾਰ ਵਧੀਆ ਚੱਲਦੇ ਪਏ ਆ, ਨੋਰਮਲ ਆ, ਕੋਈ ਚੱਕਰ ਨਹੀਂ ਹੈਗਾ। ਉਹ ਤੋਂ ਇਲਾਵਾ ਫਿਰ ਫਲਾਈਟਾਂ ਹੋ ਗਈਆਂ ਜਾਂ ਇਹੋ ਜਿਹਾ ਇੱਦਾਂ ਦਾ ਕੁਛ ਨਹੀਂ ਆ, ਸਾਰਾ ਕੁਛ ਨੋਰਮਲ ਚੱਲਦਾ ਪਿਆ ਵਧੀਆ ਤਰੀਕੇ ਦੇ ਨਾਲ। ਸੋ ਇਹ ਸੀਗੀ ਵੀਡੀਓ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।